ਹਾਂਜੀ, ਸੌ ਮੁਰਗੀਆਂ ਤੋਂ ਤੁਸੀਂ ਕਿੰਨੀ ਕਮਾਈ ਕਰ ਸਕਦੇ ਆ, ਕਿੰਨੇ ਪੈਸੇ ਇਸ ਕੰਮ ਤੋਂ ਕਮਾ ਸਕਦੇ ਆ, ਉਹਦੇ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਕਿਉਂਕਿ ਕੋਈ ਵੀ ਇਨਸਾਨ ਆ, ਜਦੋਂ ਕੰਮ ਸ਼ੁਰੂ ਕਰਦਾ ਆ ਅਤੇ ਉਹਦੇ ਦਿਮਾਗ ਦੇ ਵਿੱਚ ਸਭ ਤੋਂ ਪਹਿਲਾਂ ਇਹੀ ਗੱਲ ਆਉਂਦੀ ਆ ਵੀ ਇਸ ਕੰਮ ਤੋਂ ਕਿੰਨੀ ਕੁ ਕਮਾਈ ਹੋ ਸਕਦੀ ਆ ਅਤੇ ਆਪਾਂ ਜਿਹੜਾ ਕੰਮ ਸ਼ੁਰੂ ਕਰਨਾ ਆ ਉਹ ਕਿੰਨੀਆਂ ਮੁਰਗੀਆਂ ਤੋਂ ਸ਼ੁਰੂ ਕਰੀਏ ਅਤੇ ਕਿੰਨੀ ਕੁ ਆਪਣੀ ਜਿਹੜੀ ਪੈਸੇ ਆ ਇਹਦੇ ਤੋਂ ਬਣ ਸਕਦੇ ਆ, ਉਸ ਬਾਰੇ ਅੱਜ ਆਪਾਂ ਗੱਲ ਕਰਦੇ ਹਾਂ। ਵੈਸੇ ਮੈਂ ਪੰਜਾਹ ਮੁਰਗੀਆਂ ਤੋਂ ਕਿੰਨੀ ਕਮਾਈ ਹੁੰਦੀ ਆ ਇਹਦੇ ਬਾਰੇ ਤਾਂ ਮੈਂ ਪਹਿਲਾਂ ਵੀ ਵੀਡੀਓ ਬਣਾਈ ਸੀ ਅਤੇ ਮੈਂ ਕਿੰਨੀ ਕਮਾਈ ਕਰਦੀ ਹਾਂ ਪੰਜਾਹ ਮੁਰਗੀਆਂ ਤੋਂ ਇਹ ਵੀ ਤੁਹਾਨੂੰ ਦੱਸਿਆ ਸੀਗਾ। ਅਤੇ ਜੇ ਮੈਂ ਹੁਣ ਵੀ ਦੱਸਾਂ ਤਾਂ ਮੈਂ ਇਹਨਾਂ ਦਿਨਾਂ ਦੇ ਵਿੱਚ ਜਨਵਰੀ ਚੱਲ ਰਿਹਾ ਆ ਅਤੇ ਪੰਜਾਹ ਮੁਰਗੀਆਂ ਤੋਂ ਆਪਾਂ ਇੱਕ ਦਿਨ ਦਾ ਚਾਰ ਸੌ ਵੀ ਕਮਾ ਲਈਦਾ ਆ, ਤਿੰਨ ਸੌ ਵੀ ਕਮਾ ਲਈਦਾ ਆ, ਢਾਈ ਸੌ ਵੀ ਕਮਾ ਲਈਦਾ ਆ। ਕਿਉਂਕਿ ਕਈ ਵਾਰ ਮੁਰਗੀਆਂ ਹੁੰਦੀਆਂ ਨੇ ਜ਼ਿਆਦਾ ਅੰਡੇ ਦੇ ਦਿੰਦੀਆਂ ਨੇ, ਕਈ ਵਾਰੀ ਜਿਹੜੀਆਂ ਮੁਰਗੀਆਂ ਵਿੱਚ ਨਾਗੇ ਪਾ ਲੈਂਦੀਆਂ ਅਤੇ ਆਂਡੇ ਘੱਟ ਜਾਂਦੇ ਆ। ਅਤੇ ਉਸ ਹਿਸਾਬ ਦੇ ਨਾਲ ਆ ਜੇ ਆਪਾਂ ਚੱਲਦੇ ਹਾਂ ਅਤੇ ਵੀ ਢਾਈ ਸੌ ਵੀ ਕਮਾ ਲਈਦਾ ਇੱਕ ਦਿਨ ਦਾ, ਤਿੰਨ ਸੌ ਵੀ ਕਮਾ ਲਈਦਾ, ਚਾਰ ਸੌ ਵੀ ਕਮਾ ਲਈਦਾ ਆ। ਅਤੇ ਹੁਣ ਆਪਾਂ ਜੇ ਸੌ ਮੁਰਗੀਆਂ ਦੀ ਗੱਲ ਕਰੀਏ ਵੀ ਸੌ ਮੁਰਗੀਆਂ ਤੋਂ ਆਪਾਂ ਕਿੰਨੀ ਕਮਾਈ ਕਰ ਸਕਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਮੇਨ ਗੱਲ ਆ ਵੀ ਆਂਡੇ ਦਾ ਰੇਟ ਕਿੰਨਾ ਆ। ਜਿਸ ਇਲਾਕੇ ਦੇ ਵਿੱਚ ਤੁਸੀਂ ਰਹਿੰਦੇ ਆ ਉਸ ਇਲਾਕੇ ਦੇ ਵਿੱਚ, ਉਸ ਏਰੀਏ ਦੇ ਵਿੱਚ ਆਂਡੇ ਦਾ ਰੇਟ ਕਿੰਨਾ ਆ, ਕਿਉਂਕਿ ਆਂਡੇ ਦਾ ਰੇਟ, ਦੇਸੀ ਆਂਡੇ ਦਾ ਰੇਟ ਆ ਜਿਹੜਾ ਉਹ ਕਿਤੇ ਵੀ ਫਿਕਸ ਨਹੀਂ ਆ। ਕਿਤੇ ਜਿਹੜਾ ਕਿਸੇ ਜਗ੍ਹਾ ਵਿੱਚ ਇਹ ਆਂਡੇ ਦਾ ਰੇਟ ਆ ਜਿਹੜਾ ਹੈਗਾ ਆ ਵੀਹ ਰੁਪਏ ਅਤੇ ਕਿਤੇ ਹੈਗਾ ਪੰਦਰਾਂ ਰੁਪਏ ਅਤੇ ਕਿਤੇ ਹੈਗਾ ਬਾਰਾਂ ਰੁਪਏ, ਤੇਰ੍ਹਾਂ ਰੁਪਏ ਅਤੇ ਕਈ ਜਗ੍ਹਾ ਦਸ ਰੁਪਏ ਵੀ ਜਿਹੜਾ ਦੇਸੀ ਆਂਡੇ ਦਾ ਰੇਟ ਆ ਉਹ ਹੈਗਾ। ਸੋ ਕਿਤੇ ਵੀ ਜਿਹੜਾ ਆਂਡਿਆਂ ਦਾ ਰੇਟ ਆ ਉਹ ਫਿਕਸ ਨਹੀਂ ਹੈਗਾ, ਹਰ ਇੱਕ ਕਿਸੇ ਨੇ ਅਲੱਗ-ਅਲੱਗ ਜਿਹੜਾ ਆਂਡੇ ਦਾ ਰੇਟ ਆ ਉਹ ਰੱਖਿਆ ਹੋਇਆ ਆ। ਅਤੇ ਆਪਾਂ ਆਂਡੇ ਦੇ ਸਭ ਤੋਂ ਘੱਟ ਰੇਟ ਦੇ ਹਿਸਾਬ ਨਾਲ ਤੁਹਾਨੂੰ ਹਿਸਾਬ ਲਾ ਕੇ ਦੱਸਾਂਗੇ ਵੀ ਸੌ ਮੁਰਗੀਆਂ ਤੋਂ ਤੁਸੀਂ ਕਿੰਨੀ ਕਮਾਈ ਕਰ ਸਕਦੇ ਆ। ਆਪਾਂ ਲਾਵਾਂਗੇ ਦਸ ਰੁਪਏ ਦੇ ਹਿਸਾਬ ਨਾਲ। ਸਭ ਤੋਂ ਘੱਟ ਰੇਟ ਆ ਜਿਹੜਾ ਆਂਡੇ ਦਾ ਉਹ ਦਸ ਰੁਪਏ ਆ ਅਤੇ ਮੈਂ ਦਸ ਰੁਪਏ ਦੇ ਹਿਸਾਬ ਨਾਲ ਤੁਹਾਨੂੰ ਹਿਸਾਬ ਲਾ ਕੇ ਦੱਸਾਂਗੀ ਕਿ ਸੌ ਮੁਰਗੀਆਂ ਤੋਂ ਜੇਕਰ ਮੰਨ ਲਓ ਵੀ ਸੌ ਮੁਰਗੀਆਂ ਵਿੱਚੋਂ ਪੰਜਾਹ ਮੁਰਗੀਆਂ ਤਾਂ ਇੱਕ ਦਿਨ ਵਿੱਚ ਆਂਡੇ ਦੇਣਗੀਆਂ ਹੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਵਧੀਆ ਨਸਲ ਆ ਤੁਹਾਡੇ ਕੋਲ, ਵਧੀਆ ਤੁਸੀਂ ਉਹਨਾਂ ਦੀ ਦੇਖਭਾਲ ਕਰਦੇ ਆ, ਵਧੀਆ ਤੁਸੀਂ ਉਹਨਾਂ ਨੂੰ ਖੁਰਾਕ ਆ ਜਿਹੜੀ ਪਾਉਂਦੇ ਆ, ਮੁ ਮੁਰਗੀਆਂ ਜਿਹੜੀਆਂ ਬਿਲਕੁਲ ਤੰਦਰੁਸਤ ਆ, ਅਤੇ ਪੰਜਾਹ ਮੁਰਗੀਆਂ ਤਾਂ ਸੌ ਦੇ ਵਿੱਚੋਂ ਇੱਕ ਦਿਨ 'ਚ ਆਂਡੇ ਦੇਣਗੀਆਂ ਹੀ।
ਜੇਕਰ ਪੰਜਾਹ ਮੁਰਗੀਆਂ ਇੱਕ ਦਿਨ ਵਿੱਚ ਆਂਡੇ ਦਿੰਦੀਆਂ ਨੇ, ਤਾਂ ਜੇਕਰ ਤੁਸੀਂ ਦਸ ਰੁਪਏ ਦੇ ਹਿਸਾਬ ਨਾਲ ਆਂਡਾ ਸੇਲ ਕਰੋਗੇ ਇੱਕ ਦਿਨ ਦੇ ਵਿੱਚ, ਤਾਂ ਸਿੱਧਾ ਸਿੱਧਾ ਤੁਹਾਡਾ ਪੰਜ ਸੌ ਰੁਪਈਆ ਇੱਕ ਦਿਨ ਦੇ ਵਿੱਚ ਬਣਦਾ ਆ। ਇੱਕ ਦਿਨ ਦੇ ਵਿੱਚ ਪੰਜ ਸੌ ਰੁਪਈਆ ਬਣਦਾ ਆ। ਪਰ ਹੁਣ ਕਈਆਂ ਨੂੰ ਕਈਆਂ ਨੂੰ ਇਹ ਲੱਗਣਾ ਵੀ ਪੰਜ ਸੌ ਰੁਪਈਆ ਕੀ ਹੁੰਦਾ ਇੱਕ ਦਿਨ ਦੇ ਵਿੱਚ। ਪਰ ਜੇਕਰ ਤੁਸੀਂ ਪੰਜ ਸੌ ਨੂੰ ਤੀਹਾਂ ਦਿਨਾਂ ਦੇ ਹਿਸਾਬ ਨਾਲ ਗੁਣਾ ਕਰਦੇ ਆ ਤਾਂ ਪੰਦਰਾਂ ਹਜ਼ਾਰ ਰੁਪਈਆ ਬਣਦਾ ਆ। ਅਤੇ ਪੰਦਰਾਂ ਹਜ਼ਾਰ ਨੂੰ ਜੇਕਰ ਤੁਸੀਂ ਮਹੀਨੇ ਬਾਰ੍ਹਾਂ ਮਹੀਨਿਆਂ ਦੇ ਨਾਲ ਗੁਣਾ ਕਰਦੇ ਆ ਤਾਂ ਇੱਕ ਲੱਖ ਅੱਸੀ ਹਜ਼ਾਰ ਰੁਪਈਆ ਬਣਦਾ ਆ। ਇੱਕ ਲੱਖ ਅੱਸੀ ਹਜ਼ਾਰ ਦੇ ਵਿੱਚੋਂ ਤੁਸੀਂ ਖਰਚਾ ਕੱਢਦੇ ਹੋ, ਤੀਹ ਹਜ਼ਾਰ ਖਰਚਾ ਕੱਢਦੇ ਹੋ, ਚਾਲੀ ਹਜ਼ਾਰ ਖਰਚਾ ਕੱਢਦੇ ਹੋ, ਠੀਕ ਆ, ਅਤੇ ਫਿਰ ਵੀ ਤੁਹਾਨੂੰ ਜਿਹੜੇ ਪੈਸੇ ਨੇ ਉਹ ਬਚਦੇ ਨੇ। ਇਹ ਆਪਾਂ ਸਭ ਤੋਂ ਘੱਟ ਰੇਟ ਦੱਸਿਆ ਆ, ਕਿਉਂਕਿ ਕਈ ਜਦੋਂ ਮੈਂ ਪਹਿਲਾਂ ਦੱਸਿਆ ਸੀਗਾ ਵੀ ਪੰਜਾਹ ਮੁਰਗੀਆਂ ਤੋਂ ਮੈਂ ਚਾਰ ਸੌ ਕਮਾ ਲੈਂਦੀ ਹਾਂ, ਅਤੇ ਕਈ ਕਹਿੰਦੇ ਸੀਗੇ ਵੀ ਤੁਹਾਡੇ ਸਾਰੀਆਂ ਮੁਰਗੀਆਂ ਅੰਡੇ ਦਿੰਦੀਆਂ ਨੇ, ਵੀ ਪੰਜਾਹ ਦੀਆਂ ਪੰਜਾਹ ਹੀ ਅੰਡੇ ਦੇ ਦਿੰਦੀਆਂ ਨੇ। ਸੋ ਭਾਈ ਜਦੋਂ ਮੁਰਗੀਆਂ ਨਵੀਆਂ ਹੁੰਦੀਆਂ ਨੇ, ਤੰਦਰੁਸਤ ਹੁੰਦੀਆਂ ਨੇ, ਵਧੀਆ ਖੁਰਾਕ 'ਤੇ ਰਹਿੰਦੀਆਂ ਨੇ, ਅਤੇ ਮੁਰਗੀਆਂ ਜਿਹੜੀਆਂ ਉਹ ਆਂਡੇ ਦਿੰਦੀਆਂ ਨੇ, ਠੀਕ ਆ। ਜੇ ਪੰਜਾਹ ਮੁਰਗੀਆਂ ਨੇ, ਵਿੱਚੋਂ ਚਾਲੀ, ਪੈਂਤੀ ਜਾਂ ਤੀਹ ਮੁਰਗੀਆਂ ਤਾਂ ਆਂਡੇ ਆ ਜਿਹੜੇ ਇੱਕ ਦਿਨ ਦੇ ਵਿੱਚ ਜ਼ਰੂਰ ਦਿੰਦੀਆਂ ਨੇ। ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਇਸ ਗੱਲ ਦਾ ਪਤਾ ਆ ਵੀ ਜੇਕਰ ਆਪਾਂ ਪ੍ਰੋਪਰ ਖੁਰਾਕ ਇਹਨਾਂ ਨੂੰ ਦਿੰਦੇ ਹਾਂ, ਮੁਰਗੀਆਂ ਸਾਡੀਆਂ ਤੰਦਰੁਸਤ ਨੇ, ਤਾਂ ਇੱਕ ਦਿਨ ਦੇ ਸੋਰੀ ਇਹ ਹਰ ਰੋਜ਼ ਆ ਜਿਹੜੇ ਆਂਡੇ ਜ਼ਰੂਰ ਦਿੰਦੀਆਂ ਨੇ। ਅਤੇ ਇਸੇ ਗੱਲ ਕਰਕੇ ਮੈਂ ਸਭ ਤੋਂ ਘਟਾ ਕੇ ਤੁਹਾਨੂੰ ਰੇਟ ਆ ਜਿਹੜਾ ਸਭ ਤੋਂ ਘਟਾ ਕੇ ਦੱਸਿਆ, ਸਭ ਤੋਂ ਘੱਟ ਰੇਟ ਆ ਜਿਹੜਾ ਮੈਂ ਪਹਿਲਾਂ ਹੀ ਦੱਸਿਆ। ਅਤੇ ਸੌ ਮੁਰਗੀਆਂ ਦੇ ਵਿੱਚੋਂ ਮੈਂ ਪੰਜਾਹ ਦਾ ਹੀ ਅੰਦਾਜ਼ਾ ਲਾਇਆ ਕਿ ਸੌ ਮੁਰਗੀਆਂ ਵਿੱਚੋਂ ਪੰਜਾਹ ਮੁਰਗੀਆਂ ਆਂਡੇ, ਮੰਨ ਕੇ ਚੱਲੋ ਵੀ ਸੌ ਦੇ ਵਿੱਚੋਂ ਪੰਜਾਹ ਮੁਰਗੀਆਂ ਆਂਡੇ ਆ ਜਿਹੜੇ ਰੋਜ਼ ਦੇ ਦਿੰਦੀਆਂ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਆ। ਪੰਜਾਹ ਮੁਰਗੀਆਂ ਤਾਂ ਇੱਕ ਦਿਨ ਦੇ ਵਿੱਚ ਜਿਹੜੇ ਆਂਡੇ ਆ ਜ਼ਰੂਰ ਦੇਣਗੀਆਂ ਸੌ ਵਿੱਚੋਂ, ਠੀਕ ਆ। ਮੰਨ ਲਓ ਵੀ ਪੰਜਾਹ ਨੇ ਨਾਗਾ ਪਾ ਲਿਆ, ਪੰਜਾਹ ਅਗਲੇ ਦਿਨ ਦੇ ਦੇਣਗੀਆਂ। ਇੱਕ ਗੱਲ ਆ, ਬਸ ਇੱਕ ਗੱਲ ਮੈਂ ਤੁਹਾਨੂੰ ਸਮਝਾਉਣ ਦੀ ਖਾਤਰ ਇਸ ਤਰੀਕੇ ਨਾਲ ਦੱਸ ਰਹੀ ਹਾਂ। ਵੈਸੇ ਤਾਂ ਜਿਹੜੀਆਂ ਸੌ ਮੁਰਗੀਆਂ ਨੇ, ਜੇਕਰ ਤੁਸੀਂ ਨਵੀਆਂ ਮੁਰਗੀਆਂ ਜਿਹੜੀਆਂ ਲਈਆਂ ਨੇ, ਸਟਾਰਟਿੰਗ ਦੇ ਵਿੱਚ ਸਾਲ ਦੋ ਸਾਲ ਜਿਹੜੀਆਂ ਮੁਰਗੀਆਂ ਨੇ, ਨਵੀਆਂ ਮੁਰਗੀਆਂ ਨੇ, ਉਹ ਆਂਡੇ ਜਿਹੜੇ ਆ ਪ੍ਰੋਪਰ ਤੌਰ 'ਤੇ ਹਰ ਰੋਜ਼ ਆਂਡੇ ਦਿੰਦੀਆਂ ਨੇ। ਕਿਉਂਕਿ ਜਦੋਂ ਆਪਾਂ ਪੈਂਤੀ ਮੁਰਗੀਆਂ ਲਈਆਂ ਸੀ ਅਤੇ ਉਹ ਪੈਂਤੀ ਦੀਆਂ ਪੈਂਤੀ ਮੁਰਗੀਆਂ ਹੀ ਆਂਡੇ ਆ ਜਿਹੜੇ ਦਿੰਦੀਆਂ ਸੀਗੀਆਂ। ਕਈ ਵਾਰੀ ਤੀਹ ਆਂਡੇ ਹੋ ਜਾਂਦੇ ਸੀ, ਕਈ ਵਾਰੀ ਇਕੱਤੀ ਆਂਡੇ ਹੋ ਜਾਂਦੇ ਸੀ, ਕਈ ਵਾਰੀ ਅਠਾਈ ਕੁ ਵੀ ਰਹਿ ਜਾਂਦੇ ਸੀ, ਕਈ ਵਾਰ ਪੱਚੀ ਕੁ ਵੀ ਰਹਿ ਜਾਂਦੇ ਸੀ।
ਵਿੱਚ ਵਿੱਚ ਕਈ ਵਾਰੀ ਮੁਰਗੀਆਂ ਜਿਹੜੀਆਂ ਉਹ ਨਾਗਾ ਪਾ ਜਾਂਦੀਆਂ ਨੇ। ਸੋ ਇਸੇ ਲਈ ਆਪਾਂ ਤੁਹਾਨੂੰ ਘਟਾ ਕੇ ਪਹਿਲਾਂ ਹੀ ਦੱਸਿਆ ਬਈ ਸੌ ਮੁਰਗੀਆਂ ਨਹੀਂ, ਆਪਾਂ ਪੰਜਾਹ ਦੇ ਅੰਦਾਜ਼ੇ ਨਾਲ ਚੱਲਦੇ ਹਾਂ। ਅਤੇ ਜੇ ਆਪਾਂ ਰੇਟ ਦੀ ਗੱਲ ਕਰੀਏ, ਰੇਟ ਮੈਂ ਤੁਹਾਨੂੰ ਸਭ ਤੋਂ ਘੱਟ ਦੱਸਿਆ ਆ ਦਸ ਰੁਪਏ, ਠੀਕ ਆ, ਕਿਉਂਕਿ ਗਰਮੀਆਂ ਵਿੱਚ ਜਿਹੜਾ ਰੇਟ ਆ ਇਹਦਾ ਡਾਊਨ ਚਲੇ ਜਾਂਦਾ ਆ, ਪਰ ਜਿਹੜੀਆਂ ਸਰਦੀਆਂ ਹੁੰਦੀਆਂ ਨੇ, ਸਰਦੀਆਂ ਦੇ ਵਿੱਚ ਰੇਟ ਆ ਜਿਹੜਾ ਜ਼ਿਆਦਾ ਵੀ ਚਲੇ ਜਾਂਦਾ। ਜਿਵੇਂ ਦਸੰਬਰ ਹੋਇਆ, ਜਨਵਰੀ ਹੋਇਆ, ਨਵੰਬਰ ਹੋਇਆ, ਫਰਵਰੀ ਹੋਇਆ, ਠੀਕ ਆ, ਇਹਨਾਂ ਦਿਨਾਂ ਦੇ ਵਿੱਚ ਜਿਹੜਾ ਆਂਡੇ ਦਾ ਰੇਟ ਆ ਉਹ ਥੋੜ੍ਹਾ ਉੱਪਰ ਚਲੇ ਜਾਂਦਾ ਆ, ਕਿਉਂਕਿ ਇਹਨਾਂ ਦਿਨਾਂ ਵਿੱਚ ਆਂਡੇ ਦੀ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਆ ਅਤੇ ਜਿਹੜੇ ਦੇਸੀ ਆਂਡੇ ਨੇ ਉਹ ਮਿਲਦੇ ਬਹੁਤ ਘੱਟ ਨੇ। ਅਤੇ ਇਹੀ ਵਜ੍ਹਾ ਆ ਵੀ ਆਪਾਂ ਤੁਹਾਨੂੰ ਸਭ ਤੋਂ ਘਟਾ ਕੇ ਪਹਿਲਾਂ ਹੀ ਰੇਟ ਦੱਸਿਆ ਕਿ ਕਿਸੇ ਨੂੰ ਕੱਲ੍ਹ ਨੂੰ ਇਹ ਵਹਿਮ ਨਾ ਹੋਵੇ ਵੀ ਮੈਂ ਤਾਂ ਇੰਨੇ ਪੈਸੇ ਦੱਸੇ ਸੀਗੇ। ਸੋ ਘਟਾ ਕੇ ਆਪਾਂ ਦੱਸਿਆ ਵੀ ਦਸ ਰੁਪਏ ਦੇ ਹਿਸਾਬ ਨਾਲ ਜੇ ਤੁਸੀਂ ਆਂਡਾ ਸੇਲ ਕਰੋਗੇ ਤਾਂ ਤੁਹਾਨੂੰ ਪੰਦਰਾਂ ਹਜ਼ਾਰ ਰੁਪਇਆ ਮਹੀਨੇ ਦਾ ਬਣੇਗਾ। ਅਤੇ ਬਾਕੀ ਜਿਹੜਾ ਰੇਟ ਆ, ਜੇਕਰ ਤੁਸੀਂ ਆਪਣੇ ਹਿਸਾਬ ਨਾਲ ਆਪਣੇ ਏਰੀਏ ਦਾ ਦੇਖੋ, ਪਤਾ ਕਰੋ, ਕੰਮ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਏਰੀਏ ਦੇ ਵਿੱਚ ਨਿਗਾਹ ਮਾਰੋ, ਜੋ ਕੰਮ ਕਰਦੇ ਨੇ ਉਹਨਾਂ ਨੂੰ ਪੁੱਛੋ ਵੀ ਇੱਥੇ ਆਪਣੇ ਏਰੀਏ ਦੇ ਵਿੱਚ ਆਂਡੇ ਦਾ ਰੇਟ ਆ ਜਿਹੜਾ ਉਹ ਕੀ ਆ। ਜੇਕਰ ਪੰਦਰਾਂ ਰੁਪਏ ਚੱਲਦਾ ਹੈ ਤਾਂ ਤੁਹਾਡੀ ਜਿਹੜੀ ਕਮਾਈ ਆ ਉਹ ਪੰਦਰਾਂ ਹਜ਼ਾਰ ਤੋਂ ਵੀ ਜ਼ਿਆਦਾ ਹੋਊਗੀ, ਅਤੇ ਜੇ ਵੀਹ ਰੁਪਏ ਚੱਲਦਾ ਤਾਂ ਫਿਰ ਉਸ ਤੋਂ ਵੀ ਜ਼ਿਆਦਾ ਵਧੀਆ ਆ, ਫਿਰ ਤੁਹਾਡੀ ਪੰਦਰਾਂ ਹਜ਼ਾਰ ਕਮਾਈ ਨਹੀਂ, ਪੰਦਰਾਂ ਹਜ਼ਾਰ ਤੋਂ ਵੀ ਉੱਤੇ ਵੀਹ ਹਜ਼ਾਰ ਤੋਂ ਵੀ ਉੱਪਰ ਚਲੇ ਜਾਊਗੀ ਇੱਕ ਮਹੀਨੇ ਦੀ ਕਮਾਈ ਹੈ ਜਿਹੜੀ। ਡਿਪੈਂਡ ਕਰਦਾ ਆ ਵੀ ਤੁਹਾਡੇ ਏਰੀਏ ਦੇ ਵਿੱਚ ਆਂਡੇ ਦਾ ਜਿਹੜਾ ਰੇਟ ਆ ਉਹ ਕੀ ਆ। ਜਿਵੇਂ ਜਿਵੇਂ ਆਂਡੇ ਦਾ ਰੇਟ ਆ ਜਿਹੜਾ ਵਧੂਗਾ, ਉੱਦਾਂ ਹੀ ਤੁਹਾਡੀ ਜਿਹੜੀ ਕਮਾਈ ਆ ਉਹ ਵਧੇਗੀ, ਕਿਉਂਕਿ ਕਿਸੇ ਵੀ ਜਗ੍ਹਾ ਜਿਹੜਾ ਰੇਟ ਆ ਇੱਕ ਨਹੀਂ ਹੈਗਾ ਆਂਡੇ ਦਾ। ਜਿੱਥੇ ਮੁਰਗੀਆਂ ਜ਼ਿਆਦਾ ਰੱਖੀਆਂ ਹੋਈਆਂ ਨੇ, ਜਿਸ ਏਰੀਏ 'ਚ ਮੁਰਗੀਆਂ ਜ਼ਿਆਦਾ ਰੱਖੀਆਂ ਹੋਈਆਂ ਨੇ, ਉੱਥੇ ਥੋੜ੍ਹਾ ਜਿਹਾ ਰੇਟ ਆ ਜਿਹੜਾ ਘੱਟ ਆ ਮੁਰਗੀ ਸੋਰੀ ਦੇਸੀ ਆਂਡੇ ਦਾ। ਅਤੇ ਜਿੱਥੇ ਮੁਰਗੀਆਂ ਬਹੁਤ ਘੱਟ ਰੱਖੀਆਂ ਨੇ ਦੇਸੀ ਅਤੇ ਆਂਡੇ ਮਿਲਦੇ ਨਹੀਂ ਹੈਗੇ, ਕਿਉਂਕਿ ਦੁਕਾਨਾਂ 'ਤੇ ਤਾਂ ਦੇਖੋ ਆਂਡੇ ਦੇਸੀ ਆ ਜਿਹੜੇ ਉਹ ਨਹੀਂ ਮਿਲਦੇ, ਜਿਹੜੇ ਪਿਓਰ ਦੇਸੀ ਆਂਡੇ ਹੁੰਦੇ ਨੇ ਉਹ ਦੁਕਾਨਾਂ 'ਤੇ ਬਹੁਤ ਘੱਟ ਮਿਲਦੇ ਨੇ। ਅਤੇ ਇਹ ਜਿਹੜੇ ਦੇਸੀ ਆਂਡੇ ਹੁੰਦੇ ਨੇ ਉਹ ਘਰਾਂ 'ਚ ਜਿਹੜੀਆਂ ਰੱਖੀਆਂ ਹੁੰਦੀਆਂ ਮੁਰਗੀਆਂ ਦੇਸੀ, ਉੱਥੋਂ ਹੀ ਮਿਲਦੇ ਨੇ। ਅਤੇ ਆਪਣੇ ਆਲੇ ਦੁਆਲੇ ਜਿਹੜੀ ਨਿਗਾਹ ਮਾਰ ਕੇ ਹੀ ਇਹ ਕੰਮ ਸ਼ੁਰੂ ਕਰਿਓ ਬਈ ਆਪਣੇ ਆਲੇ ਦੁਆਲੇ ਕਿਸੇ ਨੇ ਮੁਰਗੀਆਂ ਰੱਖੀਆਂ ਹੋਈਆਂ ਨੇ। ਜੇਕਰ ਨਹੀਂ ਰੱਖੀਆਂ ਹੋਈਆਂ ਨੇ ਤਾਂ ਤੁਸੀਂ ਇਹ ਕੰਮ ਸ਼ੁਰੂ ਕਰੋ, ਆਂਡਿਆਂ ਦਾ ਰੇਟ ਪਤਾ ਕਰੋ, ਕਿਉਂਕਿ ਜਿਹੜਾ ਰੇਟ ਆ ਸਹੀ ਨਹੀਂ ਹੁੰਦਾ, ਸੋਰੀ ਜਿਹੜਾ ਰੇਟ ਆ ਉਹ ਕਿਸੇ ਵੀ ਜਗ੍ਹਾ ਫਿਕਸ ਨਹੀਂ ਹੁੰਦਾ। ਜਿਵੇਂ ਮੱਝਾਂ ਗਾਵਾਂ ਦਾ ਦੁੱਧ ਆ, ਉਹਦਾ ਰੇਟ ਕਿਸੇ ਜਗ੍ਹਾ ਕੁਛ ਆ, ਕਿਸੇ ਜਗ੍ਹਾ ਕੁਛ ਆ। ਸਾਡੇ ਇੱਥੇ ਪਿੰਡ ਦੀ, ਮੈਂ ਆਪਣੇ ਪਿੰਡ ਦੀ ਗੱਲ ਕਰਦੀ ਹਾਂ, ਕਿਉਂਕਿ ਆਪਾਂ ਪਸ਼ੂ ਵੀ ਰੱਖੇ ਹੋਏ ਆ ਅਤੇ ਪਹਿਲਾਂ ਵੀ ਕਈ ਵੀਡੀਓ ਦੇ ਵਿੱਚ ਮੈਂ ਦੱਸਿਆ ਹੋਇਆ।
ਅਤੇ ਜਿਹੜਾ ਮੱਝਾਂ ਦਾ ਦੁੱਧ ਆ ਇੱਥੇ ਸਾਡੇ ਪਝੱਤਰ ਰੁਪਏ ਆ, ਸ਼ਾਇਦ ਆ ਗਰਮੀਆਂ ਜਿਹੜੀਆਂ ਹੁਣ ਚੜ੍ਹਨੀਆਂ ਆ ਇਹਦੇ ਵਿੱਚ ਅੱਸੀ ਰੁਪਏ ਵੀ ਰੇਟ ਆ ਜਿਹੜਾ ਮੱਝਾਂ ਦੇ ਦੁੱਧ ਦਾ ਜਾਊਗਾ। ਅਤੇ ਜਿਹੜਾ ਗਾਵਾਂ ਦਾ ਦੁੱਧ ਆ ਉਹ ਪੰਜਾਹ ਰੁਪਏ ਆ ਅਤੇ ਰੇਟ ਕਾਫੀ ਜ਼ਿਆਦਾ ਆ। ਪਰ ਸਾਡੇ ਨਾਲ ਦੇ ਪਿੰਡ, ਦੋ ਪਿੰਡ ਛੱਡ ਕੇ ਇੱਕ ਪਿੰਡ ਆ, ਉੱਥੇ ਰੇਟ ਆ ਜਿਹੜਾ ਗਾਈਆਂ ਦੇ ਦੁੱਧ ਦਾ ਪੈਂਤੀ ਰੁਪਏ ਆ ਅਤੇ ਜਿਹੜਾ ਮੱਝਾਂ ਦਾ ਦੁੱਧ ਆ ਉਹ ਸੱਠ ਰੁਪਏ ਆ। ਕਿਉਂ ਇੰਨਾ ਫਰਕ ਆ? ਕਿਉਂਕਿ ਸਾਡੇ ਪਿੰਡ ਦੇ ਵਿੱਚ ਜਿਹੜੇ ਪਸ਼ੂ ਆ, ਮੱਝਾਂ ਗਾਵਾਂ ਨੇ, ਉਹ ਬਹੁਤ ਘੱਟ ਰੱਖੀਆਂ ਹੋਈਆਂ ਨੇ ਅਤੇ ਜਿਹੜਾ ਉਹ ਪਿੰਡ ਆ, ਉਸ ਪਿੰਡ ਦੇ ਵਿੱਚ ਮੱਝਾਂ ਗਾਵਾਂ ਜਿਹੜੀਆਂ ਲੋਕਾਂ ਨੇ ਕਾਫੀ ਰੱਖੀਆਂ ਹੋਈਆਂ ਨੇ। ਇਹੀ ਵਜ੍ਹਾ ਆ ਵੀ ਰੇਟ ਆ ਜਿਹੜਾ ਘੱਟ ਵੱਧ ਆ। ਉੱਥੇ ਰੇਟ ਘੱਟ ਆ, ਸਾਡੇ ਰੇਟ ਆ ਜਿਹੜਾ ਜ਼ਿਆਦਾ ਆ, ਕਿਉਂਕਿ ਦੁੱਧ ਮਿਲਦਾ ਨਹੀਂ ਹੈਗਾ, ਪਿਓਰ ਦੁੱਧ ਆ ਜਿਹੜਾ ਮਿਲਦਾ ਨਹੀਂ ਹੈਗਾ। ਪੈਕਟਾਂ ਵਾਲਾ ਜਿਹੜਾ ਆ ਜਾਂ ਹੋਰ ਆਪਾਂ ਕਹਿ ਦਈਏ ਦੁੱਧ ਜਿਹੜੇ ਵਿਕਦੇ ਨੇ, ਉਹ ਪਿਓਰ ਦੁੱਧ ਨਹੀਂ ਹੈਗੇ। ਇਹੀ ਕਾਰਨ ਆ ਬਈ ਰੇਟ ਆ ਜਿਹੜਾ ਕਿਤੇ ਵੀ ਫਿਕਸ ਨਹੀਂ ਹੁੰਦਾ। ਇਹੀ ਕਾਰਨ ਆ ਵੀ ਜਿਹੜੇ ਦੇਸੀ ਆਂਡੇ ਨੇ ਉਹਨਾਂ ਦਾ ਵੀ ਰੇਟ ਆ ਜਿਹੜਾ ਕਿਤੇ ਵੀ ਫਿਕਸ ਨਹੀਂ ਹੈਗਾ, ਹਰੇਕ ਜਗ੍ਹਾ ਅਲੱਗ-ਅਲੱਗ ਰੇਟ ਆ। ਅਤੇ ਤੁਸੀਂ ਜੋ ਵੀ ਰੇਟ ਰੱਖਣਾ ਆ ਜਾਇਜ਼ ਰੱਖਿਓ। ਜਦੋਂ ਵੀ ਤੁਸੀਂ ਕੰਮ ਸ਼ੁਰੂ ਕਰੋਗੇ, ਜਿਹੜਾ ਰੇਟ ਆ ਤੁਸੀਂ ਜਾਇਜ਼ ਰੱਖਿਓ। ਜ਼ਿਆਦਾ ਤੁਸੀਂ ਵਧਾ ਕੇ ਰੇਟ ਰੱਖੋਗੇ ਅਤੇ ਗਰਾ ਗਾਹਕ ਆ ਜਿਹੜੇ ਉਹ ਨਹੀਂ ਬਣਦੇ। ਇਹ ਮੇਰੀ ਪਰਸਨਲ ਰਾਏ ਆ ਤੁਹਾਨੂੰ। ਜੇਕਰ ਤੁਸੀਂ ਜਾਇਜ਼ ਰੇਟ ਰੱਖੋਗੇ, ਗਾਹਕ ਬਣਨਗੇ ਅਤੇ ਤੁਹਾਡਾ ਜਿਹੜਾ ਕੰਮ ਆ ਉਹ ਵਧੀਆ ਚੱਲੂਗਾ, ਤੁਹਾਨੂੰ ਨੁਕਸਾਨ ਆ ਜਿਹੜਾ ਉਹ ਨਹੀਂ ਹੋਵੇਗਾ। ਪਰ ਜੇਕਰ ਤੁਸੀਂ ਨਜਾਇਜ਼ ਰੇਟ ਰੱਖੋਗੇ, ਜ਼ਿਆਦਾ ਹੀ ਵਧਾ ਕੇ ਰੱਖੋਗੇ, ਤਾਂ ਹੋ ਸਕਦਾ ਤੁਹਾਡੇ ਸਰਦੀਆਂ ਦੇ ਵਿੱਚ ਆਂਡੇ ਆ ਜਿਹੜੇ ਉਹ ਵਿਕ ਜਾਣ, ਪਰ ਗਰਮੀਆਂ ਦੇ ਵਿੱਚ ਜਿਹੜੇ ਆਂਡੇ ਆ ਉਹ ਨਹੀਂ ਵਿਕਣਗੇ। ਸੋ ਜਿਹੜਾ ਰੇਟ ਆ ਆਂਡੇ ਦਾ ਉਹ ਜਾਇਜ਼ ਹੀ ਰੱਖੋ। ਕਮਾਈ ਆ ਜਿਹੜੀ ਇਹਨਾਂ ਤੋਂ ਬਹੁਤ ਜ਼ਿਆਦਾ ਹੁੰਦੀ ਆ, ਹੈਗੀ ਆ ਕਮਾਈ, ਇਸ ਗੱਲ ਦੀ ਆਪਾਂ ਗਰੰਟੀ ਦਿੰਦੇ ਹਾਂ ਤੁਹਾਨੂੰ। ਬਸ ਕੰਮ ਨੂੰ ਤਰੀਕੇ ਨਾਲ ਕਰੋ। ਸੋ ਉਮੀਦ ਆ ਵੀ ਤੁਸੀਂ ਜੋ ਆਪਾਂ ਗੱਲਾਂ ਦੱਸੀਆਂ ਨੇ ਉਹਨਾਂ ਨੂੰ ਸਮਝ ਗਏ ਹੋਵੋਗੇ ਅਤੇ ਬਾਕੀ ਜਾਣਕਾਰੀ ਵਧੀਆ ਲੱਗੀ ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਧੰਨਵਾਦ।